ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਸੀਸੀਟੀਵੀ ਕੈਮਰੇ ਖੰਗਾਲੇ ਜਿਹੜੇ ਕੀ ਮਾਮਲਾ?
ਮੇਰਾ ਨਾਮ ਹੈ ਇੰਸਪੈਕਟਰ ਸੁਖਵਿੰਦਰ ਸਿੰਘ, SHO thermal. ਇਹ ਸਾਨੂੰ ਕੱਲ੍ਹ ਇੰਟੀਮੇਸ਼ਨ ਆਈ ਸੀ ਆਦਰਸ਼ ਨਗਰ ਗਲੀ ਨੰਬਰ 7 ਦੇ ਵਿੱਚੋਂ ਇੱਕ ਕੋਈ ਲੇਡੀ ਸੀ ਬਲਵੀਰ ਕੌਰ ਪਤਨੀ ਭੁਪਿੰਦਰ ਸਿੰਘ, ਦੋ ਨਾਮਲੂਮ ਵਿਅਕਤੀ ਮੋਟਰਸਾਈਕਲ ਪਰ ਆਏ ਤੇ ਇਸ ਦੀਆਂ ਵਾਲੀਆਂ ਨੂੰ ਸਨੈਚ ਕਰਕੇ ਲੈ ਗਏ।
ਮੋਟਰਸਾਈਕਲ ਕਿਹੜਾ ਸੀਗਾ ਜੀ?
ਮੋਟਰਸਾਈਕਲ ਸੀ Royal Enfield Classic, colour green, ਫੌਜੀ ਕਲਰ ਸੀਗਾ।
ਕੀ ਲੱਗਦਾ ਹੁਣ ਤੁਹਾਡੇ ਕੋਲ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਤੇ
ਹਾਂਜੀ, ਅਸੀਂ ਇਹਦਾ ਲਿੰਕ ਜੋੜ ਰਹੇ ਹਾਂ। ਹੋਰ ਵੀ ਜੋ ਜੋ ਵੀ ਸੀਸੀਟੀਵੀ ਵਗੈਰਾ ਜਾਂ ਜੋ ਵੀ ਸਾਡੇ ਸੋਰਸ ਹੁੰਦੇ ਆ, ਉਹਦੇ ਤਹਿਤ ਅਸੀਂ ਇਹਦੀ ਇਨਵੈਸਟੀਗੇਸ਼ਨ ਫਰਦਰ ਕਰ ਰਹੇ ਹਾਂ ਤੇ ਜਲਦ ਤੋਂ ਜਲਦ ਇਹ ਬੰਦੇ ਗ੍ਰਿਫਤਾਰ ਕੀਤੇ ਜਾਣਗੇ।
ਕਿੰਨੇ ਬੰਦੇ ਸੀ ਇਹ?
ਇਹ ਦੋ ਜਣੇ ਸੀ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਸੀਸੀਟੀਵੀ ਕੈਮਰੇ ਖੰਗਾਲੇ ਜਿਹੜੇ ਕੀ ਮਾਮਲਾ?
ਮੇਰਾ ਨਾਮ ਹੈ ਇੰਸਪੈਕਟਰ ਸੁਖਵਿੰਦਰ ਸਿੰਘ, SHO thermal. ਇਹ ਸਾਨੂੰ ਕੱਲ੍ਹ ਇੰਟੀਮੇਸ਼ਨ ਆਈ ਸੀ ਆਦਰਸ਼ ਨਗਰ ਗਲੀ ਨੰਬਰ 7 ਦੇ ਵਿੱਚੋਂ ਇੱਕ ਕੋਈ ਲੇਡੀ ਸੀ ਬਲਵੀਰ ਕੌਰ ਪਤਨੀ ਭੁਪਿੰਦਰ ਸਿੰਘ, ਦੋ ਨਾਮਲੂਮ ਵਿਅਕਤੀ ਮੋਟਰਸਾਈਕਲ ਪਰ ਆਏ ਤੇ ਇਸ ਦੀਆਂ ਵਾਲੀਆਂ ਨੂੰ ਸਨੈਚ ਕਰਕੇ ਲੈ ਗਏ।
ਮੋਟਰਸਾਈਕਲ ਕਿਹੜਾ ਸੀਗਾ ਜੀ?
ਮੋਟਰਸਾਈਕਲ ਸੀ Royal Enfield Classic, colour green, ਫੌਜੀ ਕਲਰ ਸੀਗਾ।
ਕੀ ਲੱਗਦਾ ਹੁਣ ਤੁਹਾਡੇ ਕੋਲ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਤੇ
ਹਾਂਜੀ, ਅਸੀਂ ਇਹਦਾ ਲਿੰਕ ਜੋੜ ਰਹੇ ਹਾਂ। ਹੋਰ ਵੀ ਜੋ ਜੋ ਵੀ ਸੀਸੀਟੀਵੀ ਵਗੈਰਾ ਜਾਂ ਜੋ ਵੀ ਸਾਡੇ ਸੋਰਸ ਹੁੰਦੇ ਆ, ਉਹਦੇ ਤਹਿਤ ਅਸੀਂ ਇਹਦੀ ਇਨਵੈਸਟੀਗੇਸ਼ਨ ਫਰਦਰ ਕਰ ਰਹੇ ਹਾਂ ਤੇ ਜਲਦ ਤੋਂ ਜਲਦ ਇਹ ਬੰਦੇ ਗ੍ਰਿਫਤਾਰ ਕੀਤੇ ਜਾਣਗੇ।
ਕਿੰਨੇ ਬੰਦੇ ਸੀ ਇਹ?
ਇਹ ਦੋ ਜਣੇ ਸੀ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਸੀਸੀਟੀਵੀ ਕੈਮਰੇ ਖੰਗਾਲੇ ਜਿਹੜੇ ਕੀ ਮਾਮਲਾ?
ਮੇਰਾ ਨਾਮ ਹੈ ਇੰਸਪੈਕਟਰ ਸੁਖਵਿੰਦਰ ਸਿੰਘ, SHO thermal. ਇਹ ਸਾਨੂੰ ਕੱਲ੍ਹ ਇੰਟੀਮੇਸ਼ਨ ਆਈ ਸੀ ਆਦਰਸ਼ ਨਗਰ ਗਲੀ ਨੰਬਰ 7 ਦੇ ਵਿੱਚੋਂ ਇੱਕ ਕੋਈ ਲੇਡੀ ਸੀ ਬਲਵੀਰ ਕੌਰ ਪਤਨੀ ਭੁਪਿੰਦਰ ਸਿੰਘ, ਦੋ ਨਾਮਲੂਮ ਵਿਅਕਤੀ ਮੋਟਰਸਾਈਕਲ ਪਰ ਆਏ ਤੇ ਇਸ ਦੀਆਂ ਵਾਲੀਆਂ ਨੂੰ ਸਨੈਚ ਕਰਕੇ ਲੈ ਗਏ।
ਮੋਟਰਸਾਈਕਲ ਕਿਹੜਾ ਸੀਗਾ ਜੀ?
ਮੋਟਰਸਾਈਕਲ ਸੀ Royal Enfield Classic, colour green, ਫੌਜੀ ਕਲਰ ਸੀਗਾ।
ਕੀ ਲੱਗਦਾ ਹੁਣ ਤੁਹਾਡੇ ਕੋਲ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਤੇ
ਹਾਂਜੀ, ਅਸੀਂ ਇਹਦਾ ਲਿੰਕ ਜੋੜ ਰਹੇ ਹਾਂ। ਹੋਰ ਵੀ ਜੋ ਜੋ ਵੀ ਸੀਸੀਟੀਵੀ ਵਗੈਰਾ ਜਾਂ ਜੋ ਵੀ ਸਾਡੇ ਸੋਰਸ ਹੁੰਦੇ ਆ, ਉਹਦੇ ਤਹਿਤ ਅਸੀਂ ਇਹਦੀ ਇਨਵੈਸਟੀਗੇਸ਼ਨ ਫਰਦਰ ਕਰ ਰਹੇ ਹਾਂ ਤੇ ਜਲਦ ਤੋਂ ਜਲਦ ਇਹ ਬੰਦੇ ਗ੍ਰਿਫਤਾਰ ਕੀਤੇ ਜਾਣਗੇ।
ਕਿੰਨੇ ਬੰਦੇ ਸੀ ਇਹ?
ਇਹ ਦੋ ਜਣੇ ਸੀ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਸੀਸੀਟੀਵੀ ਕੈਮਰੇ ਖੰਗਾਲੇ ਜਿਹੜੇ ਕੀ ਮਾਮਲਾ?
ਮੇਰਾ ਨਾਮ ਹੈ ਇੰਸਪੈਕਟਰ ਸੁਖਵਿੰਦਰ ਸਿੰਘ, SHO thermal. ਇਹ ਸਾਨੂੰ ਕੱਲ੍ਹ ਇੰਟੀਮੇਸ਼ਨ ਆਈ ਸੀ ਆਦਰਸ਼ ਨਗਰ ਗਲੀ ਨੰਬਰ 7 ਦੇ ਵਿੱਚੋਂ ਇੱਕ ਕੋਈ ਲੇਡੀ ਸੀ ਬਲਵੀਰ ਕੌਰ ਪਤਨੀ ਭੁਪਿੰਦਰ ਸਿੰਘ, ਦੋ ਨਾਮਲੂਮ ਵਿਅਕਤੀ ਮੋਟਰਸਾਈਕਲ ਪਰ ਆਏ ਤੇ ਇਸ ਦੀਆਂ ਵਾਲੀਆਂ ਨੂੰ ਸਨੈਚ ਕਰਕੇ ਲੈ ਗਏ।
ਮੋਟਰਸਾਈਕਲ ਕਿਹੜਾ ਸੀਗਾ ਜੀ?
ਮੋਟਰਸਾਈਕਲ ਸੀ Royal Enfield Classic, colour green, ਫੌਜੀ ਕਲਰ ਸੀਗਾ।
ਕੀ ਲੱਗਦਾ ਹੁਣ ਤੁਹਾਡੇ ਕੋਲ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਤੇ
ਹਾਂਜੀ, ਅਸੀਂ ਇਹਦਾ ਲਿੰਕ ਜੋੜ ਰਹੇ ਹਾਂ। ਹੋਰ ਵੀ ਜੋ ਜੋ ਵੀ ਸੀਸੀਟੀਵੀ ਵਗੈਰਾ ਜਾਂ ਜੋ ਵੀ ਸਾਡੇ ਸੋਰਸ ਹੁੰਦੇ ਆ, ਉਹਦੇ ਤਹਿਤ ਅਸੀਂ ਇਹਦੀ ਇਨਵੈਸਟੀਗੇਸ਼ਨ ਫਰਦਰ ਕਰ ਰਹੇ ਹਾਂ ਤੇ ਜਲਦ ਤੋਂ ਜਲਦ ਇਹ ਬੰਦੇ ਗ੍ਰਿਫਤਾਰ ਕੀਤੇ ਜਾਣਗੇ।
ਕਿੰਨੇ ਬੰਦੇ ਸੀ ਇਹ?
ਇਹ ਦੋ ਜਣੇ ਸੀ।